ਆਰਸੀ ਮੈਡਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਰਸੀ ਮੈਡਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਾਲ ਹੋ ਜਾਓ।
ਖੋਰ ਮੁਲਾਜ਼ਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰਿਸ਼ਵਤਖੋਰ ਮੁਲਾਜ਼ਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੰਦਾ ਨਿਜ਼ਾਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੰਦਾ ਨਿਜ਼ਾਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਰਸੀ ਮੈਡਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਰ
ਮੰਗ ਪੱਤਰ ਤੇ ਉਹਦੇ ਵਿੱਚ ਗੱਲ ਇਹ ਆ ਕਿ ਇਸ ਦਫ਼ਤਰ ਵਿੱਚ ਸਿੱਧੇ ਤੌਰ ਤੇ ਤੁਸੀਂ ਤੇ ਸ਼ਾਇਦ ਇਸ ਇਨਵੋਲਵ ਨਹੀਂ। ਇਹ ਦਫ਼ਤਰ ਵਿੱਚ ਆਏ ਲੋਕਾਂ ਨਾਲ ਜਿਹੜਾ ਬੜਾ ਮਿਸਬਿਹੇਵ ਹੁੰਦਾ, ਜਿਹੜਾ ਜਾਇਜ਼ ਕੰਮ ਕਰਾਉਣ ਆਉਂਦਾ ਵਾ, ਉਹਨੂੰ ਥ੍ਰੈਟ ਕੀਤਾ ਜਾਂਦਾ। ਉਸ ਜਿਹੜੇ ਤੁਹਾਡੇ ਹਾਂ ਪ੍ਰਾਈਵੇਟ ਬੰਦੇ ਇੱਥੇ ਲਾ ਕੇ ਰੱਖੇ ਆ, ਉਹ ਦਲਾਲਾਂ ਦਾ ਕੰਮ ਕਰਨ ਡਏ ਆ। ਕੈਮਰਿਆਂ ਵਿੱਚ ਸਵੇਰ ਤੋਂ ਸ਼ਾਮ ਤੱਕ ਉਹਨਾਂ ਦੀ ਲੋਕੇਸ਼ਨ ਆਉਂਦੀ ਆ, ਉਹ ਮੋਟੀਆਂ ਰਕਮਾਂ ਲੈਂਦੇ ਆ ਤੇ ਫਿਰ ਜਿਹੜੀਆਂ ਰਜਿਸਟਰੀਆਂ ਜਾਇਜ਼ ਵੀ ਆ, ਉਹ ਵੀ ਬਿਨਾਂ ਪੈਸੇ ਤੋਂ ਨਹੀਂ ਹੋ ਰਹੀਆਂ। ਦੂਜੀ ਗੱਲ, ਜਿਹੜੀਆਂ ਸ਼ਿਕਾਇਤਾਂ 4-4 ਮਹੀਨੇ ਤੋਂ ਇੱਥੇ ਪੈਂਡਿੰਗ ਪਈਆਂ, ਉਹਨਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸਾਡੀ ਇਹ ਮੰਗ ਆ ਕਿ ਜਿਹੜੀਆਂ ਸ਼ਿਕਾਇਤਾਂ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ, ਆਰਟੀਆਈ ਐਕਟ ਰਾਹੀਂ ਜਿਹੜੀਆਂ ਜਾਣਕਾਰੀਆਂ ਮੰਗੀਆਂ ਵਾ, ਉਹ ਤੁਰੰਤ ਦਿੱਤੀਆਂ ਜਾਣ। ਜੇਕਰ ਉਹ ਜਾਣਕਾਰੀਆਂ ਸਾਨੂੰ ਤੁਰੰਤ ਨਹੀਂ ਮਿਲਦੀਆਂ ਜਾਂ ਉਹਨਾਂ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਹੁੰਦਾ, ਤੇ ਅਗਲੇ ਹਫ਼ਤੇ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਦੁਬਾਰਾ ਲਾਵਾਂਗੇ। ਇਸ ਦੇ ਨਾਲ ਹੀ ਸਾਡੀ ਇਹ ਮੰਗ ਆ ਕਿ ਜਿਹੜੀ ਮੁੱਖ ਤੌਰ ਤੇ ਜਿਸ ਵੀ ਇਸ ਮੁਲਾਜ਼ਮ ਦੇ ਵਿੱਚ ਜਿਹਦਾ ਨਾਂ ਤੁਹਾਡੇ ਮੰਗ ਪੱਤਰ 'ਚ ਲਿਖਿਆ ਵਾ, ਉਹਨੂੰ ਤਬਦੀਲ ਕਰਕੇ ਤੇ ਨਿਰਪੱਖ ਜਾਂਚ ਕਰਾਈ ਜਾਵੇ ਵੀ ਕਿਵੇਂ ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਨੇ, ਜਿਨ੍ਹਾਂ ਦੀ ਸ਼ਿਕਾਇਤ ਵੀ ਹੋਈ ਹੈ ਤੇ ਡੀਸੀ ਸਾਹਿਬ ਵੱਲੋਂ ਉਹਨਾਂ ਨੂੰ ਢਾਉਣ ਦੇ ਹੁਕਮ ਜਾਰੀ ਹੋਏ ਆ, ਉਹਨਾਂ ਦੀਆਂ ਰਜਿਸਟਰੀਆਂ ਕਿਸ ਤਰ੍ਹਾਂ ਹੋ ਗਈਆਂ। ਜੇਕਰ ਇਹ ਸਾਡੀਆਂ ਮੰਗਾਂ ਦੇ ਉੱਤੇ ਇੱਕ ਹਮਦਰਦੀ ਨਾਲ ਤੁਸੀਂ ਵਿਚਾਰ ਨਹੀਂ ਕਰਦੇ ਤੇ ਅਗਲੇ ਹਫ਼ਤੇ ਦੁਬਾਰਾ ਅਸੀਂ ਜਿਹੜਾ ਵਾ ਆਪਣਾ ਧਰਨਾ ਲਾਵਾਂਗੇ।
ਫੋਟੋ ਖਿੱਚ ਲਓ, ਨਾਲੇ ਵੀਡੀਓ ਬਣਾਓ।
ਮੈਂ ਅੱਜ ਦੀ ਹੱਡ ਬੀਤੀ ਗੱਲ ਸੁਣਾ ਰਿਹਾ ਕਿ ਰਿਸ਼ਵਤ ਕਿੱਦਾਂ ਲਈ ਜਾਂਦੀ ਆ, ਕਿੱਦਾਂ ਤੰਗ ਕੀਤਾ ਜਾਂਦਾ ਆ। ਮੈਂ ਅੱਜ ਰਜਿਸਟਰੀ ਫਤਿਹਗੜ੍ਹ ਚੂੜੀਆਂ 'ਚ ਕਰਾਉਣ ਵਾਸਤੇ, ਰਜਿਸਟਰੀ ਕਰਾਉਣ ਵਾਸਤੇ ਆਇਆ। ਮੈਨੂੰ ਸਵੇਰ ਦਾ ਤਾਂ ਮਤਲਬ ਮੈਡਮ ਨੇ ਤੰਗ ਕੀਤਾ ਵਾ। ਪਹਿਲਾਂ ਕਹਿੰਦੀ ਵੀ ਆਹ ਰਜਿਸਟਰੀ ਐਸੇ ਮੈਡਮ।
ਕਿਹੜੇ ਮੈਡਮ ਨੇ? ਅੱਛਾ।
ਪਹਿਲਾਂ ਤਾਂ ਕਿਹਾ ਵੀ ਇਹ ਰਜਿਸਟਰੀ ਨਹੀਂ ਹੋਣੀ। ਫਿਰ ਮੈਂ ਕਿਹਾ, ਮੈਡਮ, ਭਾਵੇਂ ਜਿਹੜੀ ਤਹਿਸੀਲ ਦੀ ਮੋਹਰ ਲੱਗੀ, ਉਹ ਅਸਲ ਰਜਿਸਟਰੀ ਆ, ਕਿਉਂਕਿ ਉਹਦੇ ਪੈਸੇ 1500 ਰੁਪਈਆ ਫੀਸ ਤਾਰੀ ਹੋਈ ਆ, ਅਸਲ ਹੀ ਆ। ਨਹੀਂ, ਤੁਸੀਂ ਅਸਲ ਲਿਆਓ, ਮੈਂ FI ਦੀ ਨਕਲ ਲਿਆਓ। ਮੈਂ ਕਿਹਾ, FI ਦੀ ਨਕਲ ਕਾਹਦੀ ਹੋਣੀ ਆ, ਜਦੋਂ ਰਜਿਸਟਰੀ ਦੀ ਨਕਲ ਹੋਈ ਹੋਈ ਤਾਂ। ਫਿਰ ਉਸ ਤੋਂ ਬਾਅਦ ਮੈਡਮ ਹੁਣ ਕਹਿੰਦੀ ਆ ਜੀ, ਕਮੇਟੀ ਦਾ ਰਿਕਾਰਡ ਲੈ ਕੇ ਆਓ। ਜਦੋਂ ਕਿ 95 ਤੋਂ ਪਹਿਲਾਂ ਨਾ ਤਾਂ ਰਜਿਸਟਰੀ ਦੀ ਕੋਈ NOC ਲੱਗਦੀ ਹੈ, ਨਾ ਕੋਈ ਰਿਕਾਰਡ ਮੰਗਣ ਦੀ ਲੋੜ ਪੈਂਦੀ ਹੈ। ਮੈਂ ਅੱਗੇ ਵੀ ਰਜਿਸਟਰੀ ਕਰਾਈ ਹੈ, ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਕਮੇਟੀ ਦਾ ਰਿਕਾਰਡ ਨਹੀਂ ਮੰਗਿਆ ਗਿਆ, ਸਿਰਫ ਰਜਿਸਟਰੀ ਦੀ ਨਕਲ ਮੰਗੀ। ਸਿਰਫ ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ ਕਿ ਮੈਂ ਪੈਸੇ ਦੇਵਾਂ ਤੇ ਮੇਰੀ ਰਜਿਸਟਰੀ ਹੋ ਜਾਏ। ਮੈਂ ਪੈਸੇ ਦੇਣੇ ਨਹੀਂ, ਮੇਰੀ ਰਜਿਸਟਰੀ ਹੋਣੀ ਨਹੀਂ। ਜੈ ਹਿੰਦ।